ਹਰੀ ਮੰਦਰ ਹਰੀ ਸਾਜਿਆ, ਹਰੀ ਵਸੈ ਜਿਸ ਨਾਲ, ਗੁਰਮਤੀ ਹਰ ਪਾਇਆ, ਮਾਇਆ ਮੋਹ ਪਰਜਾਲ।
ਜਿਹਨੂੰ ਹਰ ਸਾਜਦਾ ਉਹ ਹਰਮੰਦਰ ਹੁੰਦਾ। ਹਰ ਕਿਹੜਾ ਹਰਮੰਦਰ ਸਾਜਦਾ? ਜਦੋਂ ਹਰ ਬਾਹਰਮੁਖੀ ਧਿਆਨ ਹੁੰਦਾ ਹੈ, ਜਿਹੜੀ ਉਹਦੀ ਜੋਤ ਹੈ, ਉਹ ਜਿਹੜਾ ਜੋਤ ਹੈ ਉਹਦਾ ਜਿੰਨੇ ਹਿਰਦੇ 'ਚ ਪੈਂਦੀ ਹੈ ਏਰੀਏ 'ਚ, ਉਹਦਾ ਜਿਹੜਾ ਚਾਨਣ ਹੈ ਉਹੀ ਜੀਵ ਹੈ, ਉਹੀ ਹਰਮੰਦਰ ਹੈ। ਜੀਵ ਦਾ ਸਰੀਰ ਹੈ ਹਰਮੰਦਰ ਹੈ ਅਸਲ ਦੇ ਵਿੱਚ, ਉਹਦੇ ਵਿੱਚ ਹਰ ਹੈ। ਜਿਹੜਾ ਮਨ ਹੈ ਇਹੀ ਮੰਦਰ ਹੈ, ਇਸੇ ਨੂੰ ਹਰਮੰਦਰ ਕਹਿੰਦੇ ਨੇ। ਮਨ ਮੰਦਰ ਤਨ ਬੇਸ ਕਲੰਦਰ। ਅਸਲ 'ਚ ਮਨੁੱਖੀ ਮਨ ਹੈ ਹਰਮੰਦਰ। ਕਿਹਨੇ ਸਾਜਿਆ? ਹਰ ਨੇ ਸਾਜਿਆ ਹੋਇਆ ਹੈ, ਹਰ ਦੀ ਜੋਤ ਹੈ। ਹਰਮੰਦਰ ਹਰ ਸਾਜਿਆ, ਹਰ ਵਸੈ ਜਿਸ ਨਾਲ, ਉਹਦੇ ਨਾਲ ਹਰ ਵਸਦਾ, ਹਰ ਵਿੱਚ ਹੀ ਹੈ, ਮਨ ਦੇ ਅੰਦਰ ਹੀ ਹੈ। ਸੂਰਜ ਆਪਣੀ ਧੁੱਪ ਦੇ ਵਿੱਚ ਹੀ ਵਸਦਾ ਹਰ ਵਕਤ। ਕਿਵੇਂ ਹਰ ਸਾਡੇ ਨਾਲ ਹੀ ਵਸਦਾ, ਅੰਦਰ ਹੀ ਵਸਦਾ ਸਾਡੇ। ਗੁਰਮਤੀ ਹਰ ਪਾਇਆ, ਗੁਰਮਤ ਨਾਲ ਆ ਜਿਹੜੀ ਗੁਰਬਾਣੀ ਹੈ ਇਹਨੂੰ ਸਮਝ ਕੇ, ਇਹਦੀ ਮਤ ਲੈ ਕੇ, ਗੁਰ ਕੀ ਮਤ ਲੈ ਕੇ, ਸਮਝ ਕੇ, ਮੰਨ ਕੇ ਹਰ ਪਾਇਆ, ਤਾਂ ਹਰ ਦੀ ਸਮਝ ਆਈ। ਗੁਰਮਤਿ ਦੀ ਸਮਝ ਅੰਦਰੋਂ ਹਰ ਟੋਲਿਆ ਖੋਜਿਆ ਤਾਂ ਹਰ ਦੀ ਸਮਝ ਆਈ। ਮਾਇਆ ਮੋਹ ਪਰਜਾਲ, ਜਿੰਨਾ ਚਿਰ ਮਾਇਆ ਦਾ ਮੋਹ ਰਿਹਾ ਨਹੀਂ ਅੰਤਰ ਧਿਆਨ ਹੋ ਸਕੇ। ਜਦ ਅੰਤਰ ਧਿਆਨ ਹੋਏ ਮਾਇਆ ਦਾ ਮੋਹ ਚਲ ਗਿਆ, ਮਾਇਆ ਤਿਆਗਤੀ।
ਠੀਕ ਹੈ ਜੀ। ਇਸ ਗੱਲ ਨੂੰ ਇਹ ਲਿਖਿਆ ਹੋਇਆ ਨਾ ਜੀ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਹਰ ਤੇ ਗੁਰ ਇੱਕੇ ਚੀਜ਼ ਹੈ ਨਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਦਾ ਨਾਲ ਹੀ ਆ ਉਹ।
ਠੀਕ ਹੈ ਜੀ। ਹਰਿ ਮੰਦਰ ਵਸਤ ਅਨੇਕ ਹੈ, ਨਵਨਿਧੀ ਨਾਮ ਸਮਾਲ, ਧੰਨ ਭਗਵੰਤੀ ਨਾਨਕਾ, ਜਿਨ੍ਹਾਂ ਗੁਰਮੁਖੀ ਲੱਧਾ ਹਰ ਭਾਲ।
ਇੱਥੇ ਜਿਹੜਾ ਵਸਤ ਲਫ਼ਜ਼ ਹੈ ਨਾ, ਵਸਤ ਨੂੰ ਔਂਕੜ ਨਹੀਂ ਚਾਹੀਦਾ, ਕਿਉਂਕਿ ਉਹਦੇ ਬਾਅਦ ਅਨੇਕ ਲੱਗਿਆ ਹੋਇਆ। ਵਸਤ ਇੱਕ ਵਚਨ ਆ ਜਾਊਗਾ, ਇਹ ਵਸਤੂ ਆ ਜਾਊ ਇਹਦਾ ਅਰਥ। ਇੱਥੇ ਵਸਣ ਦੇ ਸੈਂਸ ਵਿੱਚ ਹੈ, ਇੱਕ ਕਿਰਿਆ ਹੈ ਵਸਣਾ। ਹਰਿਮੰਦਰ ਵਸਤ ਅਨੇਕ ਹੈ, ਹਰਿਮੰਦਰ ਦੇ ਵਿੱਚ ਤਾਂ ਅਨੇਕਾਂ ਹੀ ਵਸਦੇ ਨੇ। ਇਹਨਾਂ ਨੇ ਪਤਾ ਨਹੀਂ ਕਿਉਂ ਔਂਕੜ ਲਾਤਾ, ਵਸਤੂ ਦੇ ਸੈਂਸ ਵਿੱਚ ਔਂਕੜ ਲਾਤਾ ਇਹਨਾਂ ਨੇ। ਜੇ ਅਨੇਕ ਵਸਤਾਂ ਹੁੰਦੀਆਂ ਫਿਰ ਔਂਕੜ ਨਹੀਂ ਚਾਹੀਦਾ,
ਕਿਰਿਆ ਕਰਕੇ ਲਿਖਿਆ ਹੋਏਗਾ।
ਕਿਰਿਆ ਹੈ ਵੈਸੇ।
ਅੱਛਾ, ਠੀਕ ਹੈ ਜੀ।
ਇਹ ਵਸਤ ਤਜੀ ਨਾ ਜਾਏ, ਉੱਥੇ ਵੀ ਔਂਕੜ ਹੈ।
ਉਹ ਵਸਤੂ ਵਾਸਤੇ ਆਇਆ, ਇਹ ਵਸਣ ਵਾਸਤੇ ਆਇਆ।
ਹਾਂ, ਇਹ ਵਸਣ ਵਾਸਤੇ ਆਇਆ।
ਠੀਕ ਹੈ ਜੀ, ਠੀਕ ਹੈ। ਹਰਿ ਮੰਦਰ ਵਸਤ ਅਨੇਕ ਹੈ।
ਇੱਕ ਨਹੀਂ ਉੱਥੇ ਹੈ, ਅਨੇਕ ਨੇ। ਉਹ ਜਿਹੜੇ ਇੱਕ ਕਹਿੰਦੇ ਨੇ ਨਾ, ਉਹ ਉੱਥੇ ਗੱਲ ਉਹ ਘਟਿਆ, ਇੱਕ ਨਹੀਂ ਅਨੇਕ ਨੇ। ਤੇ ਤੇ ਭਗਤ ਬਸੈ ਤੇ ਲੋਆ, ਉੱਥੇ ਭਗਤ ਬਸਦੇ ਨੇ ਸਾਰੇ, ਗੁਰਮੁਖ ਬਸਦੇ ਨੇ ਉਹ ਹਰਮੰਦਰ ਚ। ਸਾਰੇ ਗੁਰਮੁਖ ਹਰਮੰਦਰ ਚ ਬਸ, ਹਰਮੰਦਰ ਇੱਕੋ ਹੀ ਹੈ। ਫਿਰ ਹਰਮੰਦਰ ਭਿੰਨ ਭਿੰਨ ਨਹੀਂ ਹੁੰਦਾ। ਹਰਮੰਦਰ ਵਸਤ ਅਨੇਕ ਹੈ, ਨਵਨਿਧ ਨਾਮ ਸਮਾਲ, ਜਿਨ੍ਹਾਂ ਨੂੰ ਨਵਾਂ ਖਜ਼ਾਨਾ, ਨਵਨਿਧ ਨਵਾਂ ਖਜ਼ਾਨਾ ਨਾਮ ਦਾ, ਇਹ ਨਾਮ ਦੇ ਵਿੱਚ ਜਿਹੜੇ ਸਮਾ ਗਏ, ਨਵੇਂ ਆਤਮ ਗਿਆਨ ਦੇ ਖਜ਼ਾਨੇ 'ਚ ਜਿਹੜੇ ਸਮਾ ਗਏ ਨਾ, ਦੁਨੀਆ ਛੱਡਤੀ ਭੁੱਲ ਗਏ ਦੁਨੀਆ ਨੂੰ ਆਤਮ ਗਿਆਨ ਦੇ ਰਸ ਵਿੱਚ, ਉਹ ਉੱਥੇ ਵਸੇ ਹੋਏ ਨੇ ਸਾਰੇ। ਧੰਨ ਭਗਵੰਤੀ ਨਾਨਕਾ ਜਿਨ ਗੁਰਮੁਖ ਲੱਧਾ ਹਰ ਭਾਲ। ਨਾਨਕ ਕਹਿੰਦਾ ਉਹ ਧੰਨ ਨੇ ਭਗਵੰਤੀ, ਭਗਵੰਤ ਜਿਹੜੇ ਭਾਗਾਂ ਵਾਲੇ ਨੇ, ਧੰਨ ਭਾਗ ਨੇ ਉਹਨਾਂ ਦੇ ਜਿਨ੍ਹਾਂ ਨੇ ਗੁਰਮੁਖਾਂ ਨੇ ਹਰ ਲੱਧ ਲਿਆ ਆਪਣੇ ਅੰਦਰੋਂ, ਹਰ ਖੋਜ ਲਿਆ, ਭਾਲ ਲਿਆ। ਉਹ ਧਨਵੰਤੇ ਨੇ ਔਰ ਧੰਨ ਭਾਗ ਨੇ ਉਹਨਾਂ ਦੇ, ਧੰਨ ਵੀ ਨੇ ਧਨਵੰਤੇ ਵੀ ਨੇ, ਉਹੀ ਨਾਮ ਵਾਲੇ ਨੇ, ਨਾਮ ਧਨ ਵਾਲੇ ਨੇ ਉਹ, ਧੰਨ ਭਾਗਾਂ ਵਾਲੇ ਵੀ ਨੇ, ਨਾਮ ਧਨ ਵਾਲੇ ਵੀ ਉਹੀ ਨੇ ਜਿਨ੍ਹਾਂ ਨੇ ਗੁਰਮੁਖਾਂ ਨੇ ਆਪਣੇ ਅੰਦਰੋਂ ਹਰ ਲੱਭ ਲਿਆ, ਆਪਣੇ ਮੂਲ ਨੂੰ ਲੱਭ ਲਿਆ, ਜਾਣ ਲਿਆ।
ਜਦੋਂ ਪਹਿਲਾ ਸ਼ਬਦ ਸ਼ੁਰੂ ਹੁੰਦਾ ਹਰਮੰਦਰ ਹਰ ਸਾਜਿਆ, ਇੱਥੇ ਹਰਮੰਦਰ ਜੋ ਹੈ ਔਂਕੜ ਨਾਲ ਲਿਖਿਆ ਹੋਇਆ। ਹਰਮੰਦਰ ਵਸਤ ਅਨੇਕ ਹੈ, ਉੱਥੇ ਫਿਰ ਲਿਖਿਆ ਹੋਇਆ ਹੈ ਸਿਹਾਰੀ ਨਾਲ, ਕਿਉਂਕਿ ਹਰਮੰਦਰ ਦੇ ਵਿੱਚ ਅਨੇਕ ਵਸਦੇ ਹਨ। ਇੱਥੇ ਹਰਮੰਦਰ ਕਿਹਨੂੰ ਕਿਹਾ? ਸੱਚਖੰਡ ਨੂੰ ਕਹਿਤਾ।
ਜੈਸੇ ਧਰ ਉੱਪਰ ਆਕਾਸ਼ ਹੋ ਜਾਂਦਾ, ਉਹ ਵੀ ਹਰਮੰਦਰ ਕਹਿੰਦੇ ਨੇ ਉਹਨੂੰ ਵੀ। ਅਸਲ ਤਾਂ ਹਰਮੰਦਰ ਉਹ ਹੈ ਜ਼ਿਆਦਾ।
ਅੱਛਾ, ਪਰ ਉੱਥੇ ਫਿਰ ਇੱਕ ਹੋ ਕੇ ਵਸਦਾ ਨਾ, ਹਰ ਵਸੈ ਜਿਸ ਨਾਲ, ਹਰ ਤਾਂ ਹਮੇਸ਼ਾ ਹੈ ਹੀ ਵਿੱਚ, ਪਰ ਉੱਥੇ ਫਿਰ ਇੱਕ ਹੋ ਕੇ ਵਸ।
ਨਹੀਂ ਨਹੀਂ, ਉੱਥੇ ਨਾਲ ਹੈ, ਉੱਥੇ ਉੱਥੇ ਦੋਵੇਂ ਨਾਲ ਨੇ। ਹੁਣ ਨਾਲ ਨਹੀਂ ਨਾ ਆਪਾਂ ਨੂੰ ਲੱਭਦਾ ਪਤਾ, ਜਦੋਂ ਮੰਨਦਾ ਨਾਲ ਵਸਦਾ ਨਾਲ, ਫਿਰ ਹਰਮੰਦਰ ਹੈ। ਜਿੰਨਾ ਚਿਰ ਟੋਲਦਾ ਓਨਾ ਚਿਰ ਵੀ ਹਰਮੰਦਰ ਨਹੀਂ ਹੈ। ਜਦ ਲੱਭ ਕੇ ਵਸ ਜਾਂਦਾ ਫਿਰ ਹਰਮੰਦਰ ਬਣਦਾ, ਫਿਰ ਧਰ ਉੱਪਰ ਆਕਾਸ਼ ਫਿਰ ਟਿਕ ਜਾਂਦਾ ਨਾ ਮਨ।
ਵਡਭਾਗੀ ਗੜ ਮੰਦਰ ਖੋਜਿਆ, ਹਰ ਹਿਰਦੇ ਪਾਇਆ ਨਾਲ।
ਵਡਭਾਗੀ ਜਾਂ ਵੱਡੇ ਭਾਗਾਂ ਕਰਕੇ ਗੜ ਮੰਦਰ ਖੋਜਿਆ, ਅਸੀਂ ਹਰਮੰਦਰ ਖੋਜਿਆ, ਆਪਣੀ ਗੱਲ ਕਰਦੇ ਨੇ। ਵੱਡਿਆਂ ਭਾਗਾਂ ਵਾਲਿਆਂ ਨੇ ਖੋਜਿਆ ਜਾਂ ਵੱਡੇ ਭਾਗਾਂ ਕਰਕੇ ਅਸੀਂ ਤਾਂ ਖੋਜ ਲਿਆ। ਹਰ ਹਿਰਦੇ ਪਾਇਆ ਨਾਲ, ਔਰ ਹਰ ਹਿਰਦੇ 'ਚ ਅਸੀਂ ਪਾ ਵੀ ਲਿਆ, ਨਾਲ ਹੀ ਹੈ ਹਰ। ਹਰ ਕਿਤੇ ਬਾਹਰ ਨਹੀਂ ਸੀ, ਅਸੀਂ ਉਹ ਬਾਹਰ ਨੂੰ ਝਾਕਦੇ ਸੀ, ਉਹ ਤਾਂ ਨਾਲ ਹੀ ਸੀ। ਉਹ ਤਾਂ ਇੰਨਾ ਕੁ ਫਰਕ ਸੀ ਜਿੰਨਾ ਭੰਬੀਰੀ ਦਾ ਖੰਭ ਹੁੰਦਾ ਨਾ, ਇੰਨਾ ਹੀ ਪਰਦਾ ਵਿਚਾਲੇ ਸੀ ਭਰਮ ਦਾ। ਮੂੰਹ ਘੁਮਾਉਣ ਦੀ ਲੋੜ ਪਈ ਹੈ, ਨਾਲ ਹੀ ਸੀ ਉਹ। ਬਾਹਰ ਟੋਲਦਾ ਸੀ, ਅੰਦਰ ਨੂੰ ਝਾਕੇ, ਅੰਦਰ ਧਿਆਨ ਧਾਰਿਆ ਤਾਂ ਅੰਦਰ ਡਿੱਗ ਗਿਆ।
ਹੁਣ ਹਰ ਜਿਹੜਾ ਗੜ ਮੰਦਰ ਕਿਹਾ, ਇਹ ਹਰਮੰਦਰ ਹੀ ਆ।
ਹਾਂ ਹਾਂ, ਮੰਦਰ ਉਹੀ ਹੈ, ਗੜ੍ਹ ਹੈ ਉਹ, ਕਿਲ੍ਹਾ ਹੈ ਪੂਰਾ।
ਅੱਛਾ ਜੀ, ਤੇ ਜਿਨ੍ਹਾਂ ਨੇ ਗੜ ਮੰਦਰ ਖੋਜ ਲਿਆ, ਉਹ ਗੱਲ ਗਾਹਾਂ ਫਿਰ ਦੁਰਗ ਹੈ ਵੀ ਉਹੀ ਗੱਲ ਹੈ।
ਮਨ ਨੂੰ ਮਨਾ ਕੇ ਦੁਰਗ ਚ ਬਾੜ ਲਿਆ ਵੀ ਬਾਹਰ ਨਹੀਂ ਜਾਣਾ। ਤਿਰਕੁਟੀ ਨੀ ਨਾ ਛੱਡਦਾ ਮਨ, ਤਿਰਕੁਟੀ ਛਡਾਈ ਆ ਉਹਨੇ ਜਿੱਤ ਕੇ।
ਹਾਂਜੀ, ਉਹੀ ਫਿਰ ਜਦ ਦੁਰਗਾ ਕੀ ਵਾਰ ਵੀ ਇਸੇ ਪ੍ਰਥਾ ਲਿਖੀ ਹੈ ਵੀ ਉੱਥੇ ਵੀ ਹਰਮੰਦਰ ਦੇ ਖੋਜਣ ਦੀ ਉਹ ਗੱਲ ਹੈ ਜੀ।
ਹਾਂ, ਸੰਸਾਰ ਚੋਂ ਤਿਰਕੁਟੀ ਸੰਸਾਰ ਤੇ ਕਬਜ਼ਾ ਕਰੀ ਬੈਠ, ਸੰਸਾਰ ਦਾ ਮਾਲਕ ਬਣਿਆ ਬੈਠਾ। ਉੱਥੋਂ ਸੰਸਾਰ ਤੋਂ ਇਹਨੂੰ ਤੋੜਿਆ ਜਦ ਸੰਸਾਰ ਜਿੱਤਿਆ ਇਹਦਾ ਵੀ ਤੂੰ ਮਾਲਕ ਨਹੀਂ, ਮੁਸ਼ਕਾਂ ਦੇ ਕੇ ਇੱਥੇ ਲਿਆਂਦਾ, ਇੱਧਰ ਦੀ ਮਾਲਕ ਬਣ, ਇੱਧਰ ਦੀ ਨਾ ਬਣ, ਬਾਹਰਲੇ ਪਾਸੇ ਦੀ ਮਾਲਕ ਨਾ ਬਣ ਸੰਸਾਰ ਦਾ, ਇੱਧਰ ਦੀ ਮਾਲਕ ਬਣ ਜੇ ਬਣਨਾ।
ਠੀਕ ਹੈ ਜੀ,
ਜੇ ਤੂੰ ਮੇਰਾ ਹੋਇਆ ਰਿਹਾ ਤਾਂ ਸਭ ਜਗ ਤੇਰਾ ਹੋਇਆ, ਸਭ ਜਗ ਐ ਬਣੂ, ਐ ਨਹੀਂ ਬਣਨਾ। ਸਮਝਾ ਕੇ ਲੈ ਆਂਦਾ।
ਠੀਕ ਹੈ ਜੀ। ਹਰ ਹਿਰਦੇ ਪਾਇਆ ਨਾਲ, ਹਰ ਤਾਂ ਹਿਰਦੇ ਵਿੱਚ ਹੀ ਸੀਗਾ ਜੀ।
ਨਾਲ ਹੀ ਸੀ, ਕਿਤੇ ਗਿਆ ਸੀ ਉਹ, ਤੂੰ ਹੀ ਕਿਤੇ ਬਾਹਰ ਫਿਰਦਾ ਸੀ।
ਠੀਕ ਠੀਕ ਹੈ ਜੀ। ਵਡਭਾਗੀ ਗੜ੍ਹ ਮੰਦਰ ਖੋਜਿਆ, ਹਰੀ ਹਿਰਦੈ ਪਾਇਆ ਨਾਲ। ਇਹਦਾ ਭਾਵ ਇਹ ਹੈ ਕਿ ਹਰਮੰਦਰ ਜੋ ਹੈ ਉਹ ਚੇਤਨ ਵਸਤੂ ਦਾ ਨਾਮ ਹੈ, ਕਿਸੇ ਜੜ ਨੂੰ ਆਪਾਂ ਹਰਮੰਦਰ ਨਹੀਂ ਕਹਿ ਸਕਦੇ ਹਾਂ ਜੀ।
ਹਰ ਮੰਦਰ ਹੁੰਦਾ ਹੀ ਨਿਰਾਕਾਰ ਹੈ, ਨਿਰਾਕਾਰੀ ਹੈ, ਬਾਹਰ ਹੋ ਹੀ ਨਹੀਂ ਸਕਦਾ। ਹਰ ਬਾਹਰ ਵਸਦਾ, ਉਹ ਤਾਂ ਫਿਰ ਹਰ ਹੋ ਜਾਈ ਵਸਦਾ ਮੂਰਤੀ ਵਾਲਾ ਬਾਹਰ ਹਰਮੰਦਰਾਂ 'ਚ। ਜੇ ਹਰਮੰਦਰ ਤੇ ਮੂਰਤੀ ਵੀ ਉਹਨਾਂ ਵਾਲੀ ਬਣਾ ਲਓ। ਮੰਦਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਇਹਨੂੰ ਹਰ ਕਹਿਣ ਲੱਗ ਜਾਓ, ਗੁਰੂ ਗ੍ਰੰਥ ਨਾ ਕਹੋ, ਉਹਨਾਂ ਨੇ ਮੂਰਤੀ ਬਣਾਈ ਹੋਈ ਹੈ ਮੰਦਰ ਵਾਲਿਆਂ ਨੇ,
ਪਿਛਲਾ ਜਿਹੜਾ ਸ਼ਲੋਕ ਸੀਗਾ ਇਹ ਫਿਰ ਉਹੀ ਗੱਲ ਹੋਈ ਨਾ, ਜਿਹਨਾਂ ਸਤਿਗੁਰੂ ਪੁਰਖ ਨਾਲ ਸੇਵਿਓ ਸ਼ਬਦ ਨਾ ਕੀਤੋ ਵਿਚਾਰ।
ਤੇ ਨਾਲ ਹੀ ਰਿਲੇਟਡ ਹੈ। ਹੁਣ ਇੱਕ ਜਾਂ ਰਦਾ ਲੱਗ ਜਾਂਦਾ, ਦੂਆ ਉਹਦੇ ਤੇ ਹੀ ਲੱਗਦਾ।
ਜੇ ਆਪਾਂ ਬਾਹਰ ਹਰਮੰਦਰ ਸਮਝਦੇ ਹਾਂ ਤਾਂ ਆਪਾਂ ਫਿਰ ਮਾਨਸ ਜੂਨ ਆਕੇ ਪਸ਼ੂ ਢੋਰ ਗਵਾਰਾਂ ਚ ਆ ਜਾਂਗੇ ਹੈ ਜੀ।
ਜਿਹੜਾ ਸ਼ਬਦ ਦਾ ਲੰਗਰ ਉਹ ਛੱਡਤਾ, ਲੰਗਰ ਦੂਆ ਬਣਾ ਲਿਆ। ਸਰੀਰ ਕਰਕੇ ਪਸ਼ੂ ਹੀ ਆਪਾਂ, ਜੇ ਲੰਗਰ ਬਾਹਰਲੇ ਸਰੀਰ ਦਾ ਫਿਰ ਪਸ਼ੂਆਂ ਵਾਲਾ ਲੰਗਰ ਹੈ ਉਹ।
ਹਾਂਜੀ
ਭੇਟ ਤੱਕੇ ਨੇ ਸੀਮਤ, ਭੇਟ ਤੱਕੇ ਸੀਮਤ ਨੇ। ਜੇ ਲੰਗਰ ਸ਼ਬਦ ਦਾ ਛੱਡਤਾ, ਜਿੱਦਣ ਉਦਣੇ ਪਸ਼ੂ ਸੀਗੇ ਹੋ ਗਏ ਪਸ਼ੂ ਨੇ ਹੁਣ।
ਠੀਕ ਹੈ ਜੀ। ਤੇ ਇਹ ਗੱਲ ਆਪਾਂ ਨੂੰ ਗੁਰਬਾਣੀ 'ਚ ਬੜੇ ਸੁਚੱਜੇ ਢੰਗ ਨਾਲ ਸਮਝਾਈ ਹੈ ਤੇ ਕੋਸ਼ਿਸ਼ ਕਰੀਏ ਕਿ ਗੁਰਮਤਿ ਦੇ ਆਪਾਂ ਧਾਰਨੀ ਹੋਈਏ ਹੈ ਜੀ। ਮਨਮੁਖ ਦਹਿ ਦਿਸ ਫਿਰ ਰਹੇ, ਅਤ ਤ੍ਰਿਸ਼ਨਾ ਲੋਭ ਵਿਕਾਰ, ਮਾਇਆ ਮੋਹ ਨਾ ਚੁਕਈ, ਮਰ ਜੰਮਹਿ ਵਾਰੋ ਵਾਰ।
ਮਨਮੁਖ ਤਾਂ ਦਸਾਂ ਦਿਸ਼ਾਵਾਂ 'ਚ ਫਿਰਦੇ ਨੇ, ਕਦੇ ਹੇਮਕੁੰਟ ਨੂੰ ਭੱਜ ਲੈਂਦੇ ਨੇ, ਕਦੇ ਹਜ਼ੂਰ ਸਾਹਿਬ ਨੂੰ ਭੱਜ ਲੈਂਦੇ ਨੇ, ਕਦੇ ਪਟਨੇ ਸਾਹਿਬ ਨੂੰ ਭੱਜ ਲੈਂਦੇ ਨੇ, ਕਦੇ ਉਧਰ ਨੂੰ ਕਦੇ ਉਧਰ ਨੂੰ, ਉਹੀ ਕਰਦੇ ਫਿਰਦੇ ਨੇ। ਨਗਰ ਕੀਰਤਨ ਕਰ ਲੋ, ਉਹ ਕਰ ਲੋ, ਪ੍ਰਭਾਤ ਫੇਰੀਆਂ ਕਰ ਲੋ। ਇਹ ਮਨਮੁਖ ਨੇ ਸਾਰੇ ਦਹਿ ਦਿਸ ਫਿਰ ਰਹੇ, ਦਸਾਂ ਦਿਸ਼ਾਵਾਂ 'ਚ ਭੱਜੇ ਫਿਰਦੇ ਨੇ। ਕਿਉਂ ਫਿਰਦੇ ਨੇ? ਅਤ ਤ੍ਰਿਸ਼ਨਾ ਲੋਭ ਵਿਕਾਰ ਵਿੱਚ ਆਹੀ ਚੀਜ਼ ਹੈ। ਤ੍ਰਿਸ਼ਨਾ, ਪੈਸੇ ਇਕੱਠੇ ਕਰਦੇ ਨੇ ਮੂਹਰੇ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਲਿਜਾ ਕੇ ਚੜਾਵਾ। ਤ੍ਰਿਸ਼ਨਾ ਲੋਭ ਵਿਕਾਰ ਇਹ ਹੈ ਕਾਰਨ ਦਾ ਦਿਸਦਾ ਹੁੰਦਾ, ਹੋਰ ਕੁਛ ਵੀ ਨਹੀਂ ਕਾਰਨ। ਮਾਇਆ ਮੋਹ ਨਾ ਚੁੱਕੀ, ਮਾਇਆ ਦਾ ਮੋਹ ਅੰਦਰੋਂ ਜਾਂਦਾ ਹੀ ਨਹੀਂ, ਇਹਨਾਂ ਤੇ ਜਾ ਹੀ ਨਹੀਂ ਸਕਦਾ। ਮਰ ਜੰਮਾ ਬਾਰੋ ਬਾਰ, ਤਾਂ ਸਿੱਖੀ ਤੋਂ ਤਾਂ ਖਾਰਜ ਹੋ ਗਏ ਨਾ ਜੇ ਮਰ ਜੰਮੇ ਬਾਰੋ ਬਾਰ। ਇਹ ਸਿੱਖੀ ਤੋਂ ਜਿਹੜੇ ਖਾਰਜ ਨੇ ਬਹੁਤ ਹਜ਼ਾਰਾਂ ਕੋਹਾਂ ਦੂਰ ਨੇ, ਉਹਨਾਂ ਵਾਸਤੇ ਪੰਕਤੀ ਹੈ। ਜੇ ਅਸੀਂ ਵੀ ਉਹੀ ਕੰਮ ਕਰਦੇ ਹਾਂ, ਸਿੱਖੀ ਵਾਲੀ ਕੋਈ ਗੱਲ ਹੀ ਨਹੀਂ ਸਾਡੇ ਨੇੜੇ ਤੇੜੇ, ਹੋ ਹੀ ਨਹੀਂ ਸਕਦੀ। ਇਹ ਤਾਂ ਮਨਮੁਖਾਂ ਖਾਤਰ ਕਹੀ ਹੋਈ ਗੱਲ ਸੀ ਕਿ ਅੱਜ ਅਸੀਂ ਵੀ ਮਨਮੁਖ ਹਾਂ, ਕੰਮ ਮਨਮੁਖਾਂ ਵਾਲੇ ਕਰਦੇ ਹਾਂ ਤਾਂ ਮਨਮੁਖ ਹੀ ਹਾਂ। ਜੇ ਗੁਰਸਿੱਖਾਂ ਵਾਲੇ ਕੰਮ ਕਰਦੇ ਗੁਰਸਿੱਖ ਤਾਂ ਨਹੀਂ ਮੰਨਦਾ ਕੋਈ ਸਾਨੂੰ ਗੁਰਸਿੱਖ। ਅਸੀਂ ਅੰਦਰੋਂ ਅਸੀਂ ਵੀ ਨਹੀਂ ਮੰਨਦੇ ਵੀ ਅਸੀਂ ਸਿੱਖ ਹਾਂ, ਮੂੰਹ ਤੋਂ ਜੋ ਮਰਜ਼ੀ ਕਹੀ ਜਾਈਏ, ਅੰਦਰੋਂ ਸਾਰੇ ਜਾਣਦੇ ਨੇ ਵੀ ਸਿੱਖੀ ਬਹੁਤ ਦੂਰ ਦੀ ਗੱਲ ਹੈ ਸਾਡੇ ਵਾਸਤੇ। ਹਾਂਜੀ,
ਸਤਿਗੁਰ ਸੇਵ ਸੁਖ ਪਾਇਆ, ਅਤ ਤ੍ਰਿਸ਼ਨਾ ਤਜੀ ਵਿਕਾਰ, ਜਨਮ ਮਰਨ ਕਾ ਦੁਖ ਗਿਆ, ਜਨ ਨਾਨਕ ਸ਼ਬਦ ਵਿਚਾਰ।
ਹੁਣ ਬਦਲਾਅ ਕਿਵੇਂ ਆਊਗਾ, ਸਵਾਲ ਇਹ ਹੈ। ਸਤਿਗੁਰ ਸੇਵ ਸੁਖ ਪਾਇਆ, ਜਿਨ੍ਹਾਂ ਨੇ ਗੁਰਬਾਣੀ ਦੀ ਜੋ ਵੀ ਵਿਚਾਰਧਾਰਾ ਉਹਨੂੰ ਮੰਨਿਆ, ਕਮਾਇਆ। ਗੁਰਬਾਣੀ ਨੂੰ ਕਮਾਉਣਾ ਮੰਨਣਾ ਹੀ ਸੇਵ ਹੈ ਸਤਿਗੁਰ ਦੀ। ਸਤਿਗੁਰ ਸੇਵ ਸੁਖ ਪਾਇਆ, ਜਿਹਨੂੰ ਸੁਖ ਮਿਲਿਆ ਸਤਿਗੁਰ ਗੁਰਬਾਣੀ ਨੂੰ ਮੰਨੇ ਤੋਂ ਹੀ ਮਿਲਿਆ। ਅਤ ਤ੍ਰਿਸ਼ਨਾ ਤਜ ਵਿਕਾਰ, ਅਤ ਦੀ ਜਿਹੜੀ ਤ੍ਰਿਸ਼ਨਾ ਹੈ ਉਹ ਛੁੱਟ ਜਾਂਦੀ ਹੈ ਤਜ ਕੇ ਔਰ ਵਿਕਾਰ ਛੱਡ ਕੇ, ਤਾਂ ਸੁਖ ਮਿਲਦਾ ਹੈ। ਜੇ ਵਿਕਾਰ ਨੇ ਔਰ ਤ੍ਰਿਸ਼ਨਾ ਨਹੀਂ ਸੁਖ ਹੋ ਸਕਦਾ, ਨਹੀਂ ਸਿੱਖੀ ਹੈ। ਸਿੱਖ ਔਰ ਤ੍ਰਿਸ਼ਨਾ ਦੋਹਾਂ ਦਾ ਮੇਲ ਕਿਵੇਂ ਹੋ ਸਕਦਾ? ਸਿੱਖ ਔਰ ਦੁੱਖ ਇਹ ਕਿਵੇਂ ਮੇਲ ਹੋ ਸਕਦਾ? ਸਿੱਖ ਔਰ ਦੁੱਖ ਦਾ ਕੋਈ ਮੇਲ ਨਹੀਂ ਹੋ ਸਕਦਾ। ਦੁੱਖ ਤਾਂ ਮਨਮੁਖਾਂ ਵਾਸਤੇ, ਸਿੱਖ ਵਾਸਤੇ ਤਾਂ ਦੁੱਖ ਔਰ ਸੁੱਖ ਬਰਾਬਰ। ਜਨਮ ਮਰਨ ਕਾ ਦੁੱਖ ਗਿਆ, ਆ ਦੇਖੋ ਜਨਮ ਮਰਨ ਦਾ ਵੀ ਦੁੱਖ ਖਤਮ ਹੈ ਸਿੱਖ ਦਾ, ਗੁਰ ਸਿੱਖ ਦਾ ਤਾਂ। ਜਨ ਨਾਨਕ ਸ਼ਬਦ ਵਿਚਾਰ, ਜੇ ਸ਼ਬਦ ਵਿਚਾਰ ਕਰੀਏ ਜਨਮ ਮਰਨ ਤਾਂ ਭਰਮੇ ਹੈ, ਜਨਮ ਮਰਨ ਹੁੰਦਾ ਹੀ ਨਹੀਂ। ਜਨਮ ਮਰਨ ਤਾਂ ਮਨਮੁਖਾਂ ਦੀ ਭਾਸ਼ਾ ਹੈ, ਗੁਰਮੁਖਾਂ ਦੀ ਭਾਸ਼ਾ ਜਨਮ ਮਰਨ ਹੁੰਦੀ ਨਹੀਂ।
ਜਨਮ ਮਰਨ ਕਾ ਜੇ ਦੁੱਖ ਆਪਾਂ ਗਵਾਉਣਾ ਚਾਹੁੰਦੇ ਹਾਂ ਤਾਂ ਸ਼ਬਦ ਵਿਚਾਰ ਕਰਨੀ ਪਏਗੀ, ਹੈ ਜੀ?
ਬਿਲਕੁਲ।
ਠੀਕ ਹੈ। ਇਹ ਵੀ ਫਿਰ ਪਿਛਲਾ ਜਿਹੜਾ ਆਪਣਾ ਅੱਠ ਨੰਬਰ ਸ਼ਲੋਕ ਹੈ ਜਿਹ 'ਚ ਕਿਹਾ ਸੀਗਾ ਸੰਤਾਲੀ ਨੰਬਰ ਸ਼ਲੋਕ ਵਿੱਚ ਪਸ਼ੂ ਢੋਰ ਗਵਾਰ ਹੈ ਜੇ ਆਪਾਂ ਸ਼ਬਦ ਵਿਚਾਰ ਨਹੀਂ ਕਰਾਂਗੇ।
ਹਾਂਜੀ, ਉੱਤੇ ਆ ਜਾਣੀ ਗੱਲ ਤਾਂ ਸ਼ਬਦ ਵਿਚਾਰ ਹੈ ਜਾਂ ਵਿਚਾਰ ਮਾਇਆ ਦੀ ਉਹ ਚੱਲਦੀ ਹੈ ਅੰਦਰ, ਦੋ ਹੀ ਵਿਚਾਰਾਂ ਚੱਲਦੀਆਂ, ਜਾਂ ਮਨਮੁਖਾਂ ਵਾਲੀ ਵਿਚਾਰਧਾਰਾ ਜਾਂ ਗੁਰਮੁਖਾਂ ਵਾਲੀ ਗੁਰਸਿੱਖਾਂ ਵਾਲੀ ਵਿਚਾਰਧਾਰਾ। ਗੁਰਸਿੱਖਾਂ ਵਾਲੀ ਵਿਚਾਰਧਾਰਾ ਗੁਰਬਾਣੀ ਨੂੰ ਪੜ੍ਹਨਾ, ਸਮਝਣਾ, ਸੁਣਨਾ, ਮੰਨਣਾ। ਸੁਣਿਆ ਮੰਨਿਆ ਮਨ ਕੀਤਾ ਭਾਉ, ਪ੍ਰੇਮ ਕਰਨਾ, ਇਹਦੇ ਨਾਲ ਪ੍ਰੇਮ ਪੈਦਾ ਹੋਵੇ, ਪ੍ਰੇਮ ਭਾਵਨਾ ਪੈਦਾ ਹੋਣੀ। ਤੇ ਨਹੀਂ ਤਾਂ ਫਿਰ ਦੁੱਖ ਪਰ ਹਰ ਸੁੱਖ ਕਰ ਲੈ ਜਾਓ, ਦੁੱਖ ਖਤਮ ਸੁੱਖ ਆ ਜਾਊਗਾ। ਇਹ ਹੀ ਪਿੱਛੇ ਦੱਸਿਆ। ਜੇ ਇਹ ਨਹੀਂ ਹੈ ਫਿਰ ਮਨਮੁਖਾਂ ਦੀ ਗੱਲ।
ਹਰੀ ਹਰੀ ਨਾਮ ਧਿਆਏ ਮਨ ਹਰ ਦਰਗਾਹ ਪਾਵਹਿ ਮਾਨ, ਕਿਲ ਵਿਖ ਪਾਪ ਸਭ ਕਟੀਐ ਹਉਮੈ ਚੂਕੈ ਗੁਮਾਨ।
ਹਰ ਹਰ ਨਾਮ ਧਿਆਏ ਮਨ, ਹੇ ਮੇਰੇ ਮਨ ਤੂੰ ਛੱਡ ਪਰੇ ਦੁਨੀਆ ਨੂੰ, ਤੈਂ ਕੀ ਲੈਣਾ, ਤੂੰ ਹਰ ਹਰ ਨਾਮ ਦੇ ਵਿੱਚ, ਹਰ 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 ਨਾਮ ਦੇ ਵਿੱਚ ਧਿਆਨ ਰੱਖ। ਹਰ ਨਾਮ ਕੀ ਹੈ? ਹਰ ਕਾ ਹੁਕਮ, ਹਰ ਕਾ ਭਾਣਾ, ਗੁਰ ਕਾ ਭਾਣਾ ਹਰ ਨਾਮ ਹੈ। ਗੁਰ ਹਰ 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 ਗੁਰ ਗੁਰ ਤਾਂ ਕੋਈ ਹਰ ਗੁਰ ਹੈ, ਔਰ ਗੁਰ ਕਾ ਭਾਣਾ ਗੁਰ ਨਾਮ ਹਰ ਨਾਮ ਤੇ ਹੈ। ਇਹਦੇ ਧਿਆਨ ਰੱਖ ਮਨ, ਹਰ ਦਰਗਾਹ ਪਾਵੇ ਮਾਨ, ਤਾਂ ਕਿ ਤੇਰਾ ਹਰ ਦਰਗਾਹ ਚ ਮਾਨ ਹੋਵੇ, ਹਰ ਦੇ ਦਰਬਾਰ ਜਾ ਜਾਵੇਂ ਤੇਰਾ ਸਤਿਕਾਰ ਹੋਵੇ ਉੱਥੇ, ਤੈਨੂੰ ਉੱਥੇ ਸ਼ਾਬਾਸ਼ ਕਹਿਣ ਸਾਰੇ। ਕਿਲਵਿਕ ਪਾਪ ਸਭ ਕੱਟੀਆਂ ਤੇਰੇ ਸਗੋਂ ਕਿਲਵਿਕ ਇਸ ਸੰਸਾਰ ਦੇ ਜਿੰਨੇ ਤੈਨੂੰ ਦੁੱਖ ਨੇ, ਜਿੰਨੀਆਂ ਚਿੰਤਾਵਾਂ ਨੇ, ਸਾਰੀਆਂ ਕੱਟੀਆਂ ਜਾਣਗੀਆਂ। ਹਉਮੈ ਚੂਕੈ ਗੁਮਾਨ, ਅੰਦਰ ਤੇਰੀ ਜਿਹੜੀ ਹੰਕਾਰ ਹੈ, ਗੁਮਾਨ ਹੈ, ਸਭ ਖਤਮ ਹੋ ਜਾਊਗਾ। ਇਹ ਗੁਮਾਨ ਹੰਕਾਰ ਕਰਕੇ ਹੀ ਕਿਲਵਿਖ ਨੇ ਸਾਰੇ। ਜੇ ਇਹ ਹਟ ਗਏ ਤੇ ਨਾ ਅੰਦਰ ਹਉਮੈ ਕੰਡਾ ਹੈ, ਹਉਮੈ ਕੰਡਾ ਹੈ, ਚੁਭਦਾ ਹੈ। ਜੇ ਇਹ ਕਟਿਆ ਜਾਵੇ, ਕੰਡਾ ਖਤਮ ਹੋ ਜਾਵੇ, ਆਪੇ ਚੁਭਣ ਹਟ ਗਈ। ਹਾਂਜੀ।
ਗੁਰਮੁਖੀ ਕਮਲ ਵਿਗਸਿਆ ਸਭ ਆਤਮ ਬ੍ਰਹਮ ਪਛਾਣ, ਹਰੀ ਹਰੀ ਕਿਰਪਾ ਧਾਰ ਪ੍ਰਭ ਜਨ ਨਾਨਕ ਜਪੀ ਹਰ ਨਾਮ।
ਗੁਰਮੁਖ ਕਮਲ ਵਿਗਸਿਆ, ਗੁਰਮੁਖਾਂ ਦਾ ਜਿਹੜਾ ਹਿਰਦਾ ਕਮਲ ਦੇ ਫੁੱਲ ਵਾਂਗੂ ਖਿੜ ਜਾਂਦਾ। ਨਾਨਕ ਭਗਤਾਂ ਸਦਾ ਵਿਗਾਸ, ਸਭ ਆਤਮ ਬ੍ਰਹਮ ਪਛਾਣ।
ਆਪਣਾ ਆਪਾ ਔਰ ਆਪਣਾ ਮੂਲ ਬ੍ਰਹਮ, ਆਤਮਾ ਔਰ ਬ੍ਰਹਮ ਦੋਏ ਪਛਾਣ ਲੈਂਦੇ ਨੇ ਜਦ ਉਹ ਹਿਰਦਾ ਖਿੜ ਜਾਂਦਾ ਹੈ, ਬਾਗੋ ਬਾਗ ਹੋ ਜਾਂਦੇ ਨੇ। ਹਰ ਹਰ ਕਿਰਪਾ ਧਾਰ ਪ੍ਰਭ ਜਾਂ ਨਾਨਕ ਜਪ ਹਰ ਨਾਮ। ਧਾਰੀ ਪ੍ਰਭ, ਧਾਰ ਬੋਲਦੇ ਨੇ, ਧਾਰੀ ਲਫ਼ਜ਼ ਹੈ। ਪ੍ਰਭ ਹਰ ਨੇ ਆਪਣੀ ਕਿਰਪਾ ਧਾਰੀ।
ਹਰੀ ਹਰੀ ਉਹ ਪੜਾਂਗੇ, ਹਰੀ ਹਰੀ ਕਿਰਪਾ ਧਾਰੀ ਪ੍ਰਭ।
ਹਰੀ ਹਰੀ ਤਾਂ ਠੀਕ ਹੈ, ਧਾਰੀ ਲਫ਼ਜ਼ ਹੈ ਉਹ।
ਹਾਂਜੀ,
ਧਾਰ ਜੇ ਆਪਾਂ ਕਹਿੰਦੇ ਹਾਂ ਥੋੜਾ ਜਿਹਾ, ਉਹ ਫਿਰ ਆਰਡਰ ਆ ਜਾਂਦਾ, ਹਰ ਤੂੰ ਕਿਰਪਾ ਧਾਰ ਮੇਰੇ ਤੇ, ਕਿਰਪਾ ਕਰ। ਧਾਰੀ ਕਿਰਪਾ ਕਰ ਦਿੱਤੀ,
ਠੀਕ ਹੈ ਜੀ,
ਪ੍ਰਭ ਨੇ ਕਿਰਪਾ ਕਰ ਦਿੱਤੀ। ਪ੍ਰਭ ਜਾਂ ਨਾਨਕ ਜਪ ਹਰ ਨਾਮ, ਜਾਂ ਨਾਨਕ ਨੇ ਜਾਂ ਹਰ ਦਾ ਨਾਮ ਜਪਿਆ, ਜਦੋਂ ਵੀ ਹਰ ਦਾ ਨਾਮ ਜਪਿਆ ਜਾਊਗਾ, ਹਰ ਦਾ ਨਾਮ ਸਮਝ ਆ ਜਾਊਗਾ, ਜਦੋਂ ਵੀ ਭਾਣਾ, ਜਦੋਂ ਵੀ ਹੁਕਮ ਬੁੱਝ ਲੂਗਾ ਕੋਈ, ਤਾਂ ਕਿਰਪਾ ਹੋ ਜੂਗੀ,
ਠੀਕ ਹੈ ਜੀ,
ਕਿਰਪਾ ਹੋ ਜੂਗੀ, ਕਿਲਵੇ ਕੱਟੇ ਜਾਣਗੇ, ਕਿਲਵੇ ਹੋ ਜੂਗੀ, ਭਗਤ ਬਣ ਜੂਗਾ। ਨਾਨਕ ਭਗਤਾਂ ਸਦਾ ਵਿਗਾਸ, ਤੇ ਸੁਣੀਐ ਦੁੱਖ ਪਾਪ ਕਾ ਨਾਸ। ਉਹਦੇ ਸੁਣਨ ਨਾਲ, ਬਿਨਾਂ ਕੰਨਾਂ ਤੇ ਬਾਣੀ ਸੁਣਨ ਦੇ ਨਾਲ ਦੁੱਖ ਪਾਪ ਸਾਰੇ ਦਾ ਨਾਸ ਹੋ ਜੂ।
ਠੀਕ ਹੈ ਜੀ। ਤਾਂ ਜਪ ਕੇ ਹਰਨਾਮ ਜਨ ਨਾਨਕ ਜਪੀ ਹਰਨਾਮ, ਵੀ ਜੇ ਹਰਨਾਮ ਜਪ ਲਿਆ ਜਾਵੇ ਫਿਰ ਜਨ ਬਣ ਜਾਂਦਾ ਹੈ ਜੀ।
ਹਾਂ, ਫਿਰ ਜਨਮ।